ਬਾਪੂ ਜੀ, ਤੁਸੀਂ ਭੱਜ ਲਓਗੇ?
ਆ ਜੀ, ਭੱਜੂਗਾ ਜੀ।
ਹੁਣ ਤਾਂ ਤੁਹਾਡੇ ਪ੍ਰੋਬਲਮ ਸੀ।
ਆ ਦੇਖੋ, ਸੋਟੀ ਨਾਲ ਸੋਟੀ ਨਾਲ ਤੁਰਦਾ ਜੀ, ਬਸ ਸੋਟੀ ਨਾਲ ਆਇਆ ਉੱਥੋਂ।
ਭੱਜ ਕੇ ਦਿਖਾਓਗੇ? ਬਾਰਡਰ ਤੱਕ ਜਾ ਕੇ ਦਿਖਾਓ।
ਆਜੋ, ਆਜੋ, ਆਜੋ।
ਸੋ ਦੇਖ ਸਕਦੇ ਹੋ, ਬਾਪੂ ਜੀ ਨੇ ਸ਼ੂਟ ਲਾ ਦਿੱਤੀ ਹੈ, ਉਹ ਭੱਜ ਗਏ ਬਾਪੂ ਜੀ। ਅਸੀਂ ਉਹਨਾਂ ਨੂੰ ਵੀ, ਕਿਆ ਬਾਤ ਹੈ, ਜੋਸ਼ ਦੇਖ ਸਕਦੇ ਹੋ ਖਨੌਰੀ। ਬਾਪੂ ਜੀ, ਆ ਜਾਓ, ਵਾਪਸ ਆ ਜਾਓ। ਸੋ ਦੇਖ ਸਕਦੇ ਹੋ ਰਫਤਾਰ ਬਾਪੂ ਜੀ ਦੀ, ਕਿਵੇਂ ਗੋਲੀ ਵਾਂਗੂ ਭੱਜ ਰਹੇ ਨੇ। ਉਹ ਕਿਆ ਬਾਤ ਹੈ! ਬਾਪੂ ਜੀ, ਠੀਕ ਹੈ ਹੁਣ ਕੀ?
ਹਾਂ, ਬਿਲਕੁਲ ਜਮਾ ਠੀਕ ਆ। ਡਾਕਟਰ ਸਾਹਿਬਾਂ ਦਾ ਧੰਨਵਾਦ ਜਿਨ੍ਹਾਂ ਨੇ ਵਧੀਆ ਕਰਤੇ, ਨੌਜਵਾਨਾਂ ਵਰਗੇ ਕਰਤੇ।
ਅੱਛਾ ਜੀ।
ਇੱਕ ਤਾਂ ਗੋਡੇ ਤੁਰੇ ਨਹੀਂ ਜਾਂਦਾ ਜਮਾ
ਬਾਲੇ ਜਾਣੀ, ਹੁਣ ਤਾਂ ਭੱਜ ਰਹੇ ਹੋ ਤੁਸੀਂ।
ਹੁਣ ਹਾਂ, ਹੁਣ ਠੀਕ ਕਰਤੇ ਨੇ।
ਅੱਛਾ ਜੀ।
ਡਾਕਟਰ ਸਾਹਿਬ ਦੀ ਮਿਹਰਬਾਨੀ ਨਾਲ ਠੀਕ ਹੋ।
ਚਲੋ, ਇੱਕ ਵਾਰੀ ਫਿਰ, ਇੱਕ ਵਾਰੀ ਫੇਰ ਭੱਜ ਲਓ ਮਾੜਾ ਜਿਹਾ। ਸੋ ਦੇਖ ਸਕਦੇ ਹੋ ਬਾਪੂ ਜੀ ਦਾ ਜੋਸ਼, ਕਿਆ ਬਾਤ ਹੈ। ਇਹ ਖਨੌਰੀ ਬਾਰਡਰ ਦੀ ਤਸਵੀਰ ਹੈ ਜੀ, ਰੌਣਕ ਮੇਲਾ ਬਣਿਆ ਪਿਆ ਇੱਥੇ। ਕਿਸ ਤਰ੍ਹਾਂ ਦੇਖਦੇ ਹੋ ਜੋਸ਼ ਬਾਪੂ ਜੀ ਦਾ?
ਵਧੀਆ ਜੀ, ਬਹੁਤ ਵਧੀਆ, ਬਹੁਤ ਸਿਰੇ ਦਾ, ਵਧੀਆ ਵਧੀਆ ਵਧੀਆ। ਐਨ ਚੜ੍ਹਦੀ ਕਲਾ। ਇਹਦਾ ਦਵਾਈ ਹੈ, ਬਹੁਤ ਵਧੀਆ ਦਿੰਦੇ ਨੇ ਜੀ। ਜਿਹੜੀ ਦਵਾਈ ਦੇ ਦਿੰਦੇ ਨੇ, ਬੰਦਾ ਜਮਾ ਬਿਲਕੁਲ ਠੀਕ ਹੋ ਜਾਂਦਾ ਹੈ।
ਚਮਤਕਾਰ ਹੈ ਵੀ ਉੱਚਾ ਜੋਸ਼ ਹੈ।
ਨਹੀਂ ਨਹੀਂ, ਇਹਦੇ ਵਿੱਚ ਜੋਸ਼ ਵੀ ਹੈ, ਪਲੱਸ ਇਹਦੇ ਨਾਲ ਸਾਈਕੋਲੋਜੀਕਲੀ ਇਫੈਕਟ ਹੈ, ਨਾਲ ਮੂਵ ਹੈ ਨਾ ਜਿਹੜੀ, ਉਹ ਗਰਮੈਸ਼ ਲਿਆ ਦਿੰਦੀ ਹੈ। ਫਿਰ ਗਰਮ ਗਰਮ ਹੁੰਦਾ ਜਦੋਂ ਸਰੀਰ ਭੱਜਦਾ ਹੈ, ਹੌਸਲੇ ਦੇ ਨਾਲ ਲੋਕਾਂ ਨੂੰ ਦੇਖ ਕੇ ਆਟੋਮੈਟਿਕਲੀ ਬਾਰਡਰ ਵੀ ਕ੍ਰਾਸ ਕਰ ਦਿੰਦਾ ਹੈ।
ਹਾਂ ਹਾਂਜੀ ਵੀਰ ਜੀ।
ਜੇ ਸਹੀ ਲੱਗਦਾ।
ਬਾਪੂ ਜੀ ਠੀਕ ਹੋ ਗਏ?
ਬਾਪੂ ਜੀ ਭੱਜ ਕੇ ਦਿਖਾਉਣਗੇ ਜੀ ਆਪਣੇ ਆਪ, ਜੇ ਸਹੀ ਹੋ ਗਿਆ ਬਾਪੂ ਜੀ।
ਬਾਪੂ ਜੀ, ਤੁਸੀਂ ਭੱਜ ਲਓਗੇ?
ਹਾਂ ਜੀ, ਭੱਜੂਗਾ ਜੀ।
ਹੁਣ ਤਾਂ ਤੁਹਾਡੇ ਪ੍ਰੋਬਲਮ ਸੀ।
ਆ ਦੇਖੋ, ਸੋਟੀ ਨਾਲ ਸੋਟੀ ਨਾਲ ਤੁਰਦਾ ਜੀ, ਬਸ ਸੋਟੀ ਨਾਲ ਆਇਆ ਉੱਥੋਂ।
ਭੱਜ ਕੇ ਦਿਖਾਓਗੇ? ਬਾਰਡਰ ਤੱਕ ਜਾ ਕੇ ਦਿਖਾਓ।
ਆਜੋ, ਆਜੋ, ਆਜੋ।
ਸੋ ਦੇਖ ਸਕਦੇ ਹੋ, ਬਾਪੂ ਜੀ ਨੇ ਸ਼ੂਟ ਲਾ ਦਿੱਤੀ ਹੈ, ਉਹ ਭੱਜ ਗਏ ਬਾਪੂ ਜੀ। ਅਸੀਂ ਉਹਨਾਂ ਨੂੰ ਵੀ, ਕਿਆ ਬਾਤ ਹੈ, ਜੋਸ਼ ਦੇਖ ਸਕਦੇ ਹੋ ਖਨੌਰੀ। ਬਾਪੂ ਜੀ, ਆ ਜਾਓ, ਵਾਪਸ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਸੋ ਦੇਖ ਸਕਦੇ ਹੋ ਰਫਤਾਰ ਬਾਪੂ ਜੀ ਦੀ, ਕਿਵੇਂ ਗੋਲੀ ਵਾਂਗੂ ਭੱਜ ਰਹੇ ਨੇ। ਉਹ ਕਿਆ ਬਾਤ ਹੈ! ਬਾਪੂ ਜੀ, ਠੀਕ ਹੈ ਹੁਣ ਕੀ?
ਮੈਂ ਬਿਲਕੁਲ ਜਮਾ ਠੀਕ ਆ। ਡਾਕਟਰ ਸਾਹਿਬਾਂ ਦਾ ਧੰਨਵਾਦ ਜਿਨ੍ਹਾਂ ਨੇ ਵਧੀਆ ਕਰਤੇ, ਨੌਜਵਾਨਾਂ ਵਰਗੇ ਕਰਤੇ।
ਅੱਛਾ ਜੀ। ਹੁਣ ਜਾ ਕੇ ਕਰ ਜਾਓਗੇ?
ਬਿਲਕੁਲ ਬਿਲਕੁਲ।
ਕੀ ਦਿੱਕਤ ਕੀ ਆ ਗਈ ਸੀ?
ਦਿੱਕਤ ਤਾਂ ਗੋਡੇ ਤੁਰੇ ਨਹੀਂ ਜਾਂਦਾ ਜਮਾ
ਬਾਲੇ ਜਾਣੀ, ਹੁਣ ਤਾਂ ਭੱਜ ਰਹੇ ਹੋ ਤੁਸੀਂ।
ਹੁਣ ਹਾਂ, ਹੁਣ ਠੀਕ ਕਰਤੇ ਨੇ।
ਅੱਛਾ ਜੀ।
ਡਾਕਟਰ ਸਾਹਿਬ ਦੀ ਮਿਹਰਬਾਨੀ ਨਾਲ ਠੀਕ ਹੋ।
ਚਲੋ, ਇੱਕ ਵਾਰੀ ਫਿਰ, ਇੱਕ ਵਾਰੀ ਫੇਰ ਭੱਜ ਲਓ ਮਾੜਾ ਜਿਹਾ। ਸੋ ਦੇਖ ਸਕਦੇ ਹੋ ਬਾਪੂ ਜੀ ਦਾ ਜੋਸ਼, ਕਿਆ ਬਾਤ ਹੈ। ਇਹ ਖਨੌਰੀ ਬਾਰਡਰ ਦੀ ਤਸਵੀਰ ਹੈ ਜੀ, ਰੌਣਕ ਮੇਲਾ ਬਣਿਆ ਪਿਆ ਇੱਥੇ। ਕਿਸ ਤਰ੍ਹਾਂ ਦੇਖਦੇ ਹੋ ਜੀ ਬਾਪੂ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋਸ਼ ਬਾਪੂ ਜੀ ਦਾ?
ਵਧੀਆ ਜੀ, ਬਹੁਤ ਵਧੀਆ, ਬਹੁਤ ਸਿਰੇ ਦਾ, ਵਧੀਆ ਵਧੀਆ ਵਧੀਆ। ਐਨ ਚੜ੍ਹਦੀ ਕਲਾ। ਇਹਦਾ ਦਵਾਈ ਹੈ, ਬਹੁਤ ਵਧੀਆ ਦਿੰਦੇ ਨੇ ਜੀ। ਜਿਹੜੀ ਜਿਹੜੀ ਦਵਾਈ ਦੇ ਦਿੰਦੇ ਨੇ, ਬੰਦਾ ਜਮਾ ਬਿਲਕੁਲ ਠੀਕ ਹੋ ਜਾਂਦਾ ਹੈ।
ਕਿਆ ਬਾਤ ਹੈ! ਇਹ ਤਾਂ ਬਾਪੂ ਜੀ ਘੋੜੇ ਵਾਂਗੂ ਭੱਜਣ ਲੱਗੇ।
ਕੋਈ ਹਰੇਕ ਹੀ ਬਾਤ ਹੈ, ਜਿਹਨੂੰ ਦਵਾਈ ਦੇ ਦਿੰਦੇ ਨੇ, ਜਿਹਨੂੰ ਮਰਜ਼ੀ ਦੇ ਦੇਣ ਦਵਾਈ, ਹਰੇਕ ਵਧੀਆ ਭੱਜਦਾ ਹੈ।
ਕਿਆ ਬਾਤ ਹੈ! ਸੋ ਦੇਖ ਸਕਦੇ ਹੋ ਤਸਵੀਰਾਂ ਖਨੌਰੀ ਬਾਰਡਰ ਦੀਆਂ, ਬਜ਼ੁਰਗ ਨੇ ਘੋੜੇ ਵਾਂਗੂ ਭੱਜ ਰਹੇ ਨੇ।
ਬਿਲਕੁਲ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਦੇਖੀ ਤਸਵੀਰ ਹੁਣੀ, ਬਾਪੂ ਜੀ ਕਹਿਣਾ ਘੋੜੇ ਵਾਂਗੂ ਭੱਜਣ ਲੱਗੇ, ਪਹਿਲਾਂ ਤਕਲੀਫ 'ਚ ਸੀਗੇ।
ਆ ਵਧੀਆ ਦਵਾਈ ਹੈ ਜੀ, ਟ੍ਰੀਟਮੈਂਟ ਵਧੀਆ ਇਹਨਾਂ ਦਾ, ਬਹੁਤ ਵਧੀਆ।
ਪੰਜਾਹ ਪਰਸੈਂਟ ਟ੍ਰੀਟਮੈਂਟ ਆ, ਪੰਜਾਹ ਪਰਸੈਂਟ ਜੋਸ਼ ਵੀ ਕਹਿ ਸਕਦੇ ਆ ਇਹਨਾਂ 'ਚ।
ਹਾਂਜੀ, ਇੱਕ ਦੂਜੇ ਨੂੰ ਦੇਖ ਕੇ ਮਰੀਜ਼ ਹੌਸਲੇ ਨਾਲ ਵੀ ਠੀਕ ਹੁੰਦਾ ਹੈ, ਪਰ ਜਿਹੜੀ ਦਵਾਈ ਹੈ, ਟ੍ਰੀਟਮੈਂਟ ਹੈ, ਪਹਿਲਾਂ ਤਾਂ ਸਰੋਧ ਹੈ।
ਹਾਂਜੀ।
ਕਿੱਥੋਂ ਆਏ ਜੀ ਤੁਸੀਂ?
ਇੱਥੋਂ ਆਏ ਹਾਂ, ਖਨੌਰੀ ਤੋਂ ਜੀ।
ਅੱਛਾ ਜੀ, ਠੀਕ ਹੈ। ਤੇ ਤੁਸੀਂ ਵੀ ਕਰਾਇਆ ਇਲਾਜ?
ਨਹੀਂ ਜੀ, ਇਲਾਜ ਨਹੀਂ ਕਰਾਇਆ, ਇਲਾਜ ਦੇਖ ਰਹੇ ਆ, ਹੋ ਰਿਹਾ। ਮੈਂ ਵੀ ਡਾਕਟਰ ਹਾਂ।
ਅੱਛਾ, ਤੁਸੀਂ ਡਾਕਟਰ ਹੋ?
ਹਾਂ ਜੀ।
ਸੋ ਕਿਸ ਤਰ੍ਹਾਂ ਦੇਖਦੇ ਹੋ, ਬਾਪੂ ਜੀ ਦੇ ਹੁਣੀ ਪ੍ਰੋਬਲਮ ਸੀ, ਘੋੜੇ ਵਾਂਗੂ ਭੱਜਣ ਲੱਗੇ। ਇਹ ਕਹਿੰਦੇ ਆ ਵੀ ਮੈਡੀਕਲ ਲਾਈਨ 'ਚ ਵੀ ਆਪਾਂ ਕਹਿ ਸਕਦੇ ਚਮਤਕਾਰ ਹੈ ਵੀ ਉੱਚਾ ਜੋਸ਼ ਹੈ।
ਇਹਦਾ- ਹਾਂ ਜੀ। ਨਹੀਂ ਨਹੀਂ, ਇਹਦੇ ਵਿੱਚ ਜੋਸ਼ ਵੀ ਹੈ, ਪਲੱਸ ਇਹਦੇ ਨਾਲ ਸਾਈਕੋਲੋਜੀਕਲੀ ਇਫੈਕਟ ਹੈ, ਨਾਲ ਮੂਵ ਹੈ ਨਾ ਜਿਹੜੀ, ਉਹ ਗਰਮੈਸ਼ ਲਿਆ ਦਿੰਦੀ ਹੈ ਫਿਰ ਗਰਮ ਗਰਮ ਹੁੰਦਾ ਜਦੋਂ ਸਰੀਰ ਭੱਜਦਾ ਹੈ, ਕੁਝ ਹੌਸਲੇ ਦਾ ਨਾਲ ਲੋਕਾਂ ਨੂੰ ਦੇਖ ਕੇ ਆਟੋਮੈਟਿਕਲੀ ਬਾਰਡਰ ਵੀ ਕ੍ਰਾਸ ਕਰ ਦਿੰਦਾ ਹੈ।
ਸਰੀਰ 'ਚ। ਹਾਂ ਕੀ ਬਾਤ।
ਇੰਨਾ ਹੌਸਲਾ ਹੁੰਦਾ।
ਸੋ ਦੇਖ ਸਕਦੇ ਹੋ, ਕਹਿੰਦੇ ਹੌਸਲਾ ਹੋ ਜਾਂਦਾ ਹੈ। ਡਾਕਟਰ ਸਾਹਿਬ ਨੇ ਖੁਦ ਥਿਊਰੀ ਸਮਝਾਈ ਹੈ ਸਾਨੂੰ। ਸੋ ਹੋਰ ਵੀ ਅਸੀਂ ਖਨੌਰੀ ਬਾਰਡਰ ਦੀ ਇਦਾਂ ਦੀਆਂ ਤਸਵੀਰਾਂ, ਬਾਕਮਾਲ ਤਸਵੀਰਾਂ ਤੁਹਾਨੂੰ।